ਲਿਖਾਂ ਤੇਰੀ ਮਹਿਮਾ ਦਾਤੀ ਕਲਮ ਉਠਾਈ ਏ, ਲਿਖਾਂ ਤੇਰੀ ਮਹਿਮਾ ਦਾਤੀ ਕਲਮ ਉਠਾਈ ਏ। ਵਰਾਂ ਦੀ ਤੂੰ ਦਾਤੀ ਭਰ ਕਲਮ ਚ ਸਾਈ ਏ, ਵਰਾਂ ਦੀ ਤੂੰ ਦਾਤੀ ਭਰ ਕਲਮ ਚ ਸਾਈ ਏ। ਕਲਮ ਮੇਰੀ ਨੂੰ ਮਾਏ ਚਾਰ ਚੰਨ ਲਾ ਦੋ, ਕਲਮ ਮੇਰੀ ਨੂੰ ਮਾਏ ਚਾਰ ਚੰਨ ਲਾ ਦੋ, ਚੌਂਕੀ ਭਰ ਕੇ ਦੁਆਰੇ ਤੇਰੇ ਜਾਵਾਂ। ਕਰ ਲੈ ਮਾਂ ਦਾਸ ਦੀ ਕਬੂਲ ਬੰਦਨਾ, ਚੌਂਕੀ ਭਰ ਕੇ ਦੁਆਰੇ ਤੇਰੇ ਜਾਵਾਂ। ਲਾਲ ਸੂਹਾ ਧਜ ਤੇਰੇ ਦਾਤੀਏ ਚੜ੍ਹਾਵਾਂਗਾ, ਗਲਤੀ ਕੋਈ ਹੋਈ ਨਾਲੇ ਭੁੱਲ ਬਖਸ਼ਾਵਾਂਗਾ। ਲਾਲ ਸੂਹਾ ਧਜ ਤੇਰੇ ਦਾਤੀਏ ਚੜ੍ਹਾਵਾਂਗਾ, ਗਲਤੀ ਕੋਈ ਹੋਈ ਨਾਲੇ ਭੁੱਲ ਬਖਸ਼ਾਵਾਂਗਾ। ਕਰਾਂ ਤੈਨੂੰ ਯਾਦ ਮਾਏ ਹੁੰਨੀ ਏ ਸਹਾਈ, ਕਰਾਂ ਤੈਨੂੰ ਯਾਦ ਮਾਏ ਹੁੰਨੀ ਏ ਸਹਾਈ, ਮਿੱਠੀ ਬਾਣੀ ਤੇਰੀ ਦੁਨੀਆ 'ਚ ਗਾਵਾਂ। ਕਰ ਲੈ ਮਾਂ ਦਾਸ ਦੀ ਕਬੂਲ ਬੰਦਨਾ, ਚੌਂਕੀ ਭਰ ਕੇ ਦੁਆਰੇ ਤੇਰੇ ਜਾਵਾਂ। ਕਰ ਲੈ ਮਾਂ ਦਾਸ ਦੀ ਕਬੂਲ ਬੰਦਨਾ, ਚੌਂਕੀ ਭਰ ਕੇ ਦੁਆਰੇ ਤੇਰੇ ਆਵਾਂ। ਸੁੱਧ ਬੁੱਧ ਦੇ ਦਾਤੀ ਤੇਰੀ ਕਵਿਤਾ ਉਚਾਰ ਦੇ, ਰਹਿਮਤ ਹੈ ਕਰ ਮਾਏ ਦਿਲ ਭਗਤਾਂ ਦਾ ਠਾਰ ਦੇ। ਸੁੱਧ ਬੁੱਧ ਦੇ ਦਾਤੀ ਤੇਰੀ ਕਵਿਤਾ ਉਚਾਰ ਦੇ, ਰਹਿਮਤ ਹੈ ਕਰ ਮਾਂ ਦਿਲ ਭਗਤਾਂ ਦਾ ਠਾਰ ਦੇ। ਮਮਤਾ ਹੈ ਮਾਂ ਦੀ ਜਦ ਭਗਤਾਂ ਤੇ ਜਾਗੀ, ਮਮਤਾ ਹੈ ਮਾਂ ਦੀ ਜਦ ਭਗਤਾਂ ਤੇ ਜਾਗੀ, ਤੇਰੇ ਚਰਨਾਂ 'ਚ ਭੁੱਲ ਬਖਸ਼ਾਵਾਂ। ਕਰ ਲੈ ਮਾਂ ਦਾਸ ਦੀ ਕਬੂਲ ਬੰਦਨਾ, ਚੌਂਕੀ ਭਰ ਕੇ ਦੁਆਰੇ ਤੇਰੇ ਆਵਾਂ। ਕਰ ਲੈ ਮਾਂ ਦਾਸ ਦੀ ਕਬੂਲ ਬੰਦਨਾ, ਚੌਂਕੀ ਭਰ ਕੇ ਦੁਆਰੇ ਤੇਰੇ ਜਾਵਾਂ। ਐਸਾ ਤਾਂ ਨੀ ਦਾਤੀ, ਐਸਾ ਤਾਂ ਨੀ ਦਾਤੀ ਮੇਰੀ ਕਲਾ ਨੂੰ ਬਣਾ ਦੇ, ਐਸਾ ਤਾਂ ਨੀ ਦਾਤੀ ਮੇਰੀ ਕਲਾ ਨੂੰ ਬਣਾ ਦੇ, ਐਸਾ ਤਾਂ ਨੀ ਦਾਤੀ ਮੇਰੀ ਕਲਾ ਨੂੰ ਬਣਾ ਦੇ। ਦੇ ਫਲ ਮੇਰੀ ਮਿਹਨਤ ਨੂੰ ਦਾਤੀਏ ਤੂੰ ਲਾ ਦੇ, ਫਲ ਮੇਰੀ ਮਿਹਨਤ ਨੂੰ ਦਾਤੀਏ ਤੂੰ ਲਾ ਦੇ। ਮੰਡਿਅਾਲੇ ਵਾਲਾ ਤਾਂ ਹੀ ਤੇਰੇ ਦਰ ਆਵੇ, ਮੰਡਿਅਾਲੇ ਵਾਲਾ ਬੱਗਾ ਤਾਂ ਹੀ ਤੇਰੇ ਦਰ ਆਵੇ। ਸੋਹਣੇ ਭਵਨਾਂ ਦੀ ਸਿਫਤ ਸੁਣਾਵਾਂ। ਕਰ ਲੈ ਮਾਂ ਦਾਸ ਦੀ ਕਬੂਲ ਬੰਦਨਾ, ਚੌਂਕੀ ਭਰ ਕੇ ਦੁਆਰੇ ਤੇਰੇ ਆਵਾਂ। ਕਰ ਲੈ ਮਾਂ ਦਾਸ ਦੀ ਕਬੂਲ ਬੰਦਨਾ, ਚੌਂਕੀ ਭਰ ਕੇ ਦੁਆਰੇ ਤੇਰੇ ਆਵਾਂ।